ਸਤਿ ਸ਼੍ਰੀ ਅਕਾਲ, My Punjabi TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜੈ ਵਰਮਾ। ਇਸ ਸਮੇਂ ਮੋਹਾਲੀ ਦੇ ਫੇਸ 6 ਹਸਪਤਾਲ ਦੇ ਵਿੱਚ ਖੜੇ ਹੋਏ ਹਾਂ ਔਰ ਡਾਇਰੀਆ ਨੂੰ ਲੈ ਕੇ ਲਗਾਤਾਰ ਮੁਸ਼ਕਿਲਾਂ ਜਿਹੜੀਆਂ ਨੇ ਵੱਧਦੀਆਂ ਦਿਖਾਈ ਦਿੱਤੀਆਂ ਸੀ ਔਰ ਮੋਹਾਲੀ ਦੇ ਕੁੰਬੜਾ ਪਿੰਡ ਦੇ ਵਿੱਚੋਂ 35 ਕੇਸ ਜਿਹੜੇ ਨੇ ਨਿਕਲ ਕੇ ਸਾਹਮਣੇ ਆਏ ਸੀਗੇ ਔਰ ਗੰਦੇ ਪਾਣੀ ਨੂੰ ਲੈ ਕੇ ਇਹ ਕੇਸ ਜਿਹੜੇ ਨੇ ਡਾਇਰੀਆ ਦੇ ਉਹ ਵਧੇ ਸੀਗੇ ਔਰ ਇੱਧਰ ਲਗਭਗ 35 ਜਿਹੜੇ ਨੇ ਕੇਸ ਮੋਹਾਲੀ ਦੇ 6 ਫੇਸ ਹਸਪਤਾਲ ਦੇ ਵਿੱਚ ਆਏ ਸੀਗੇ ਔਰ ਇਸ ਕੇਸਾਂ ਨੇ ਕਾਫੀ ਚਿੰਤਾ ਜਿਹੜੀ ਹੈ ਵਧਾ ਕੇ ਰੱਖੀ ਹੋਈ ਸੀ। ਔਰ ਜਾਣਕਾਰੀ ਇਹ ਵੀ ਮਿਲੀ ਹੈ ਕਿ ਇਹਦੇ ਵਿੱਚ ਇੱਕ 5 ਸਾਲ ਦੀ ਬੱਚੀ ਆ, ਉਹਦੀ ਮੌਤ ਹੋ ਗਈ ਔਰ ਇੱਕ 45 ਸਾਲ ਦੇ ਜਿਹੜੇ ਸ਼ਖਸ ਸੀ, ਉਹਨਾਂ ਦੀ ਵੀ ਮੌਤ ਜਿਹੜੀ ਹੈ ਇਸ ਬਿਮਾਰੀ ਕਾਰਨ ਹੋਈ ਹੈ। ਔਰ ਇਹ ਬਿਮਾਰੀ ਜਿਹੜੀ ਹੈ ਗੰਦੇ ਪਾਣੀ ਕਰਕੇ, ਜਿਹੜਾ ਮੋਹਾਲੀ ਦਾ ਕੁੰਬੜਾ ਪਿੰਡ ਹੈ ਉਹਦੇ ਵਿੱਚ ਗੰਦੇ ਪਾਣੀ ਕਰਕੇ ਬਿਮਾਰੀ ਜਿਹੜੀ ਹੈ ਕਿਤੇ ਨਾ ਕਿਤੇ ਵੱਧਦੀ ਨਜ਼ਰ ਆਈ ਔਰ ਸਭ ਤੋਂ ਜ਼ਿਆਦਾ ਕੇਸ ਡਾਇਰੀਆ ਦੇ ਮੋਹਾਲੀ ਦੇ ਕੁੰਬੜਾ ਪਿੰਡ ਦੇ ਵਿੱਚੋਂ ਸਾਹਮਣੇ ਆਏ ਔਰ ਇਸ ਕੇਸਾਂ ਨੇ ਡਾਕਟਰਾਂ ਦੀਆਂ ਦੀ ਵੀ ਚਿੰਤਾ ਵਧਾਈਆਂ। ਔਰ ਜਿਸ ਤਰ੍ਹਾਂ ਦੇ ਨਾਲ 5 ਸਾਲ ਦੀ ਬੱਚੀ ਔਰ 45 ਸਾਲ ਦੇ ਸ਼ਖਸ ਦੀ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਡਾਕਟਰਸ ਵੀ ਕਾਫੀ ਚਿੰਤਾ ਦੇ ਵਿੱਚ ਸੀਗੇ ਕਿ ਕਿਸ ਤਰ੍ਹਾਂ ਦੇ ਨਾਲ ਲਗਾਤਾਰ ਕੇਸ ਵੱਧ ਰਹੇ ਨੇ ਗੰਦੇ ਪਾਣੀ ਨੂੰ ਲੈ ਕੇ। ਮੋਹਾਲੀ ਦੇ ਕੁੰਬੜਾ ਪਿੰਡ ਦੇ ਵਿੱਚੋਂ ਇਹ ਸਾਰੇ ਕੇਸ ਆ ਰਹੇ ਸੀਗੇ ਤੇ ਉਸ ਤੋਂ ਬਾਅਦ ਡਾਕਟਰਸ ਵੀ ਕਿਤੇ ਨਾ ਕਿਤੇ ਐਫਰਟਸ ਕਰਦੇ ਨੇ ਔਰ ਐਫਰਟਸ ਕਰਨ ਤੋਂ ਬਾਅਦ ਦੱਸਿਆ ਜਾ ਰਿਹਾ ਕਿ 30 ਤੋਂ ਜ਼ਿਆਦਾ ਮਰੀਜ਼ ਜਿਹੜੇ ਨੇ ਡਾਇਰੀਆ ਦੇ ਉਹ ਠੀਕ ਹੋ ਚੁੱਕੇ ਨੇ। ਔਰ ਕੀ ਕੁਝ ਕਹਿਣਾ ਡਾਇਰੈਕਟਰ ਦਾ ਔਰ ਸੀਨੀਅਰ ਡਾਕਟਰਸ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕੁੰਬੜਾ ਦੇ ਵਿੱਚ ਸਿਚੁਏਸ਼ਨ ਕਾਫੀ ਅੰਡਰ ਕੰਟਰੋਲ ਹੈ। ਅੱਜ ਸਾਡੇ ਕੋਲ ਸਿਰਫ ਤਿੰਨ ਵੈਰੀ ਮਾਈਲਡ ਕੇਸਿਸ ਰਿਪੋਰਟ ਹੋਏ ਆ ਕੈਂਪ ਦੇ ਵਿੱਚ ਐਂਡ ਬਾਕੀ ਸਾਡੇ ਕੋਲ ਪੰਜ ਪੇਸ਼ੈਂਟ ਇੱਥੇ ਹਸਪੀਟਲ 'ਚ ਐਡਮਿਟ ਨੇ ਕੁੰਬੜਾ ਦੇ, ਉਹ ਵੀ ਕਾਫੀ ਸਟੇਬਲ ਹੈ। ਤਾਂ ਸਿਚੁਏਸ਼ਨ ਅੰਡਰ ਕੰਟਰੋਲ ਹੈ ਕੁੰਬੜਾ 'ਚ। ਪਾਣੀ ਵੀ ਠੀਕ ਹੋ ਗਿਆ, ਸਪਲਾਈ ਠੀਕ ਹੋ ਗਈ ਹੈ, ਉਹਨਾਂ ਨੇ ਪਾਈਪਸ ਦੀ ਫਲੈਸ਼ਿੰਗ ਕਰਕੇ ਪਾਣੀ ਵੀ ਛੱਡਤਾ ਹੈ।
ਕੋਈ ਹੋਰ ਪਾਸੇ ਤੇ ਵੀ ਆਏ ਆ?
ਨਹੀਂ ਜੀ, ਰੈਂਡਮ ਸਕੈਟਰਡ ਕੇਸਿਸ ਹੀ ਆ ਰਹੇ ਆ ਸਾਡੇ ਕੋਲੇ, ਹਜੇ ਤੱਕ ਕਲਸਟਰਿੰਗ ਕਿਤੋਂ ਵੀ ਹੋਰ ਨਹੀਂ ਮਿਲੀ ਸਾਨੂੰ।
ਹਸਪੀਟਲ ਦੇ ਵਿੱਚ ਕਿਸ ਤਰ੍ਹਾਂ ਦੇ ਬੰਦੋਬਸਤ ਕੀਤੇ ਗਏ?
ਹਸਪੀਟਲ 'ਚ ਪੂਰੇ ਪ੍ਰਬੰਧ ਹੈਗੇ ਆ ਜੀ, ਸਾਰੇ ਤਰ੍ਹਾਂ ਦੇ ਪ੍ਰਬੰਧ ਹੈ। ਸਾਡੇ ਕੋਲ ਬੈੱਡਸ ਹੈਗੇ ਆ, ਅਵੇਲੇਬਿਲਿਟੀ ਆਫ ਮੈਡੀਸਨ, ਸਾਰਾ ਕੁਝ ਅਵੇਲੇਬਲ ਹੈ।
ਮੈਂ ਡਾਕਟਰ ਭਵਨੀਤ ਭਾਰਤੀ ਹਾਂ, ਇੱਥੇ ਡਾਇਰੈਕਟਰ ਪ੍ਰਿੰਸੀਪਲ ਹਾਂ ਮੈਡੀਕਲ ਕਾਲਜ ਮੋਹਾਲੀ ਦੀ। ਤੇ ਅੱਜ ਅਸੀਂ ਡਾਇਰੀਆ ਦੇ ਬਾਰੇ ਵਾਸਤੇ ਤੁਸੀਂ ਪੁੱਛਣਾ ਵੀ ਚਾਹੁੰਦੇ ਹੋ ਤੇ ਕੀ ਪ੍ਰੋਬਲਮ ਹੈ। ਸਾਡੇ ਕੋਲ ਜਿਹੜੇ ਇੱਥੇ ਹੈ, ਇੱਕ ਡਾਇਰੀਆ ਦੇ ਕੇਸਿਸ ਥੋੜ੍ਹੇ ਜਿਹੇ ਆਉਣੇ ਸ਼ੁਰੂ ਹੋਏ ਨੇ ਤੇ ਇੱਕ ਡਾਕਟਰ ਸਾਡੇ ਨਾਲ ਸਿਵਲ ਸਰਜਨ ਤੋਂ ਵੀ ਆਫਿਸ 'ਚੋਂ ਹੈਗੇ ਨੇ, ਇਹ ਦੱਸ ਸਕਦੇ ਨੇ ਕਿ ਅੱਜ ਦੇ ਕਿੰਨੇ ਕੇਸਿਸ ਹੈ। ਇਸ ਵੇਲੇ ਪਾਰਟਿਕੂਲਰ ਟਾਈਮ ਤੇ ਐਮਰਜੈਂਸੀ ਦੇ ਵਿੱਚ ਦੋ ਪੇਸ਼ੈਂਟਸ ਹੈਗੇ ਨੇ ਕੁੰਬੜਾ ਦੇ ਤੇ ਬਾਕੀ ਕੁਝ ਡਾਇਰੀਆ ਦੇ ਹੋਰ ਵੀ ਕੇਸ ਆ ਰਹੇ ਨੇ। ਤੇ ਸਾਡੇ ਮੰਤਰੀ ਜੀ ਹੈਗੇ ਨੇ ਡਾਕਟਰ ਬਲਬੀਰ ਸਿੰਘ ਜੀ, ਉਹ ਇੱਥੇ ਰਾਊਂਡ ਕਰਨ ਆ ਰਹੇ ਸੀ ਤੇ ਉਹ ਹੁਣ ਕਿਉਂਕਿ ਸੀਐਮ ਦੇ ਲੈਵਲ ਤੇ ਇੱਕ ਮੀਟਿੰਗ ਚੱਲ ਰਹੀ ਹੈ, ਉਸ 'ਚ ਉਹਨਾਂ ਨੇ ਕਿਹਾ ਕਿ ਸਟੇਟ ਸਰਵੇਲੈਂਸ, ਪੂਰੀ ਇੱਕ ਸਟੇਟ ਸਰਵੇਲੈਂਸ ਦੀ ਟੀਮ ਬਣਾਈ ਹੈ ਜਿਸ ਦੇ ਵਿੱਚ ਸਾਰੇ ਮਿਨਿਸਟਰਸ ਉਹਨਾਂ ਦੇ ਪਾਰਟ ਹੈਗੇ ਨੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਹੈਲਥ ਦੇ ਪ੍ਰਿੰਸੀਪਲ ਸੈਕਟਰੀ ਤੇ ਪ੍ਰਿੰਸੀਪਲ ਸੈਕਟਰੀ ਮੈਡੀਕਲ ਐਜੂਕੇਸ਼ਨ, ਉਹਨਾਂ ਦੇ ਨਾਲ ਵੀ ਉਹਨਾਂ ਦੇ ਪੂਰੇ ਤਾਲਮੇਲ ਚੱਲ ਰਹੇ ਨੇ ਤੇ ਇਸ ਚੀਜ਼ ਦੇ ਉੱਤੇ ਪੂਰਾ ਗੌਰ ਕੀਤਾ ਜਾ ਰਿਹਾ।
ਡਿਸਟ੍ਰਿਕਟ ਲੈਵਲ ਤੇ ਵੀ ਹਰ ਜਗ੍ਹਾ ਤੇ ਟੀਮਸ ਬਣਾਈਆਂ ਹੋਈਆਂ। ਜਿੱਥੇ ਵੀ ਕੋਈ ਡਾਇਰੀਆ ਦੇ ਕੇਸਿਸ ਅੰਡਰਸਟੈਂਡ ਹੈ ਕਿ ਜ਼ਿਆਦਾ ਹੋ ਰਹੇ ਨੇ, ਉੱਥੇ ਨਾਲ ਦੇ ਨਾਲ ਉਹ ਟੀਮਸ ਜਾ ਕੇ, ਰੈਪਿਡ ਰਿਸਪੌਂਸ ਟੀਮਸ ਉਹਨਾਂ ਨੂੰ ਜਾ ਕੇ ਦੇਖ ਕੇ ਆਉਂਦੀਆਂ ਨੇ ਤੇ ਕਹਿੰਦੇ ਕਿਹਾ ਜਾਂਦਾ ਕਿ ਜਦ ਤੱਕ ਪਾਣੀ ਦੀ ਕੋਈ ਵੀ ਪ੍ਰੋਬਲਮ ਆ ਰਹੀ ਹੈ, ਆਲਟਰਨੇਟ ਸਿਸਟਮ ਆਫ ਪਾਣੀ ਉੱਥੇ ਪ੍ਰੋਵਾਈਡ ਕੀਤਾ ਜਾਏ, ਤਾਂ ਕਿ ਉਸ ਪਾਣੀ ਨੂੰ ਟੈਸਟ ਕਰਕੇ ਉਸ ਤੋਂ ਬਾਅਦ ਹੀ ਜਦੋਂ ਕਲੀਅਰ ਹੋ ਜਾਏ ਕਿ ਕਲੀਨ ਹੋਏ ਤੇ ਤਾਂ ਹੀ ਉਹ ਪਾਣੀ ਦਿੱਤਾ ਜਾਏਗਾ। ਸੋ ਇਸ ਵੇਲੇ ਇਹ ਮੌਸਮ ਵੀ ਐਸਾ ਹੈ ਕਿ ਜਦੋਂ ਬਾਰਿਸ਼ਾਂ ਆਉਂਦੀਆਂ, ਡਾਇਰੀਆ ਦਾ ਪ੍ਰੈਵਲੈਂਸ ਵੱਧ ਜਾਂਦਾ ਹੈ ਤੇ ਕੋਲਰਾ ਕਰਕੇ ਅਸੀਂ ਧਿਆਨ ਰੱਖ ਰਹੇ ਹਾਂ ਤੇ ਇੱਥੇ ਵੀ ਸਾਰੀ ਪ੍ਰੋਵੀਜ਼ਨ ਰੱਖੀ ਹੋਈ ਹੈ। ਸਾਡੀ ਸਾਰੀ ਟੀਮ ਅਵੇਲੇਬਲ ਹੈਗੀ ਹੈ ਤੇ ਸਾਰੀਆਂ ਦਵਾਈਆਂ, ORS, fluids ਵਗੈਰਾ ਸਾਡੇ ਕੋਲ ਅਵੇਲੇਬਲ ਨੇ ਤੇ ਜੇ ਵੀ ਕੋਈ ਆਏਗਾ, ਅਸੀਂ ਪੂਰੀ ਸ਼ਿੱਦਤ ਨਾਲ ਉਸਦਾ ਧਿਆਨ ਰੱਖਾਂਗੇ।